ਇਹ ਨਾਮ ਇਹ ਮੇਰਾ ਗੁਰੂ ਰਾਜ ਸਿੰਘ ਲੱਕੀ ਕਿੱਥੇ ਰਹਿੰਦੇ ਮੈਂ ਫਤਸਾ ਸਕੂਲ ਦੀ ਗਲੀ ਨੰਬਰ 30 ਚ ਗੱਲਬਾਤ ਕੀ ਹੋਈ ਗੱਲਬਾਤ ਕੋਈ ਪੁਰਾਣੀ ਰੰਜਿਸ਼ ਮੇਰੀ ਹਗੀ ਕੇ ਨਾਮ ਨਹੀਂ ਇਹ ਕਿਤੇ ਪਿਛੋ ਪਿਛਰਾ ਪੀ ਕੇ ਆਏ ਨੇ ਮੈਂ ਬੰਨੀ ਤੇ ਮੈਂ ਲਖਣਾ ਚ ਰਿਆ ਸੋਨੀ ਸਾਹਿਬ ਦੇ ਨਾਲ ਵਿਕਾਸ ਭਾਈ ਨਾਲ ਤੇ ਇਹਨਾਂ ਨੇ ਮੰਨ ਜਿਉ ਸਾਡੇ ਨਾਲ ਕਿਉਂ ਨਹੀਂ ਤੁਰਿਆ ਮੰਨੀ ਦੇ ਬਾਕੀ ਦੇ ਭਰਾਵਾਂ ਦਾ ਮਨ ਚ ਕੋਈ ਨਹੀਂ ਬੰਨੀ ਦੇ ਇਹ ਆਇਆ ਤੇ ਸਾਡੇ 12 ਪਹਿਲਾਂ ਮੈਨੂੰ ਫੋਨ ਕਰਦਾ ਰਿਹਾ ਮੈਂ ਚੁੱਕੇ ਨਹੀਂ ਇੱਥੇ ਆ ਕੇ ਦੰਤ ਉਤ ਲਗਾ ਲੇ ਮੁੰਡੇ ਲਗਾ ਦੇ ਪਿੱਛੇ ਕਰ ਕਿੱਧਰ ਲਗਾ ਲੇ ਮੁੰਡੇ ਮੈਂ ਬੁਆਰ ਗਾਲਕੀ ਆ ਬੱਜਣ ਦਾ ਨਹੀਂ ਏ ਮੈਂ ਬੁਆ ਖੋਲਦਾ ਤੇ ਅੰਦਰ ਪੈ ਗਏ ਸਾਰੇ ਤੇ ਅੰਦਰੋਂ ਲੜਦੇ ਲੜਦੇ ਬਾਹਰ ਆਏ ਤੇ ਬਾਹਰ ਆ ਕੇ ਮਤਕਾ ਤੋ ਕਹੋ ਮਾਰ ਬੁਆ ਬੰਦ ਕਰ ਲਿਆ ਅੰਦਰ ਮੇਰਾ ਪਰਸ ਪਿਆ 20000 36000 ਰੁਪਇਆ ਸੀ ਮੇਰੀ ਐਲੀਡੀ ਤੋੜ ਗਏ ਸਕੂਟ ਵੀ ਤੋੜ ਗਏ ਉਹ ਤੋ ਕਹਿੰਦਾ ਕੋ ਸਿੱਧੀ ਗੋਲੀ ਚਲਾਵਾਂਗੇ ਬੱਤੀ ਬੋਰ ਤੇ ਪਿਸਤੋਲ ਹੀ ਗੋਲੀ ਉਹਨਾਂ ਦੀ ਇਹ ਟੋਟਲ ਕਿੰਨੇ ਜਾਣੇ ਸੀ ਟੋਟਲ 10 ਤੋਂ 15 ਜਾਣੇ ਘਰ ਦੇ ਵਿੱਚ ਉਸ ਸਮੇਂ ਕੌਣ ਕੌਣ ਸੀ ਮੈਂ ਤੇ ਮੇਰੀ ਮੰਮੀ ਕਿਹੜੇ ਬੰਨੀ ਕਹਿ ਰਹੇ ਕਿ ਫਾਲਸਟੀਓ ਕਮੇਟੀ ਕੋਈ ਆ ਬਾੜੇ ਲੁ ਘਰ ਦੇ ਵਿੱਚ ਕੌਣ ਕੌਣ ਸੀ ਮੈਂ ਕੋਈ 30 30000 ਰੁਪਏ ਦੀ ਅਛਾ ਜੀ ਤੇ ਤੁਸੀਂ ਕੋਈ ਮੌਕੇ ਤੇ ਪੁਲਿਸ ਕੰਪਲੀਟ ਕੀਤੀ ਹਾਂ ਕੀਤੀ ਜੀ ਪੁਲਸ ਆਈ ਵੀ ਆ ਕੇ ਚਲ ਗਈ ਕੋਈ ਹੁਣ ਤੱਕ ਕਾਰਵਾਈ ਕੀਤੀ ਨਾ ਉਸ ਤੋਂ ਬਾਅਦ ਕੋਈ ਪੁਛਣੇ ਕਾਰਵਾਈ ਨਹੀਂ ਕੀਤੀ ਆ ਕੀ ਲੱਗਦਾ ਕਿ ਕਾਰਵਾਈ ਕਿਉਂ ਨਹੀਂ ਹੁੰਦਾ ਪੁਲਸ ਮੌਕਾ ਵੇਖਾਉਣੇ ਆਉਂਦੇ ਆਨੇ ਆਨੇ ਬਸ ਕੀ ਮੰਗ ਇਨਸਾਫ ਦੀ ਮੰਗ ਪਰ ਚਾਦ ਉਹ ਇਨਾਂ ਦੇ ਅੱਜ ਇਹ ਤਹੜ ਤੇ ਹੋਇਆ ਕੱਲ ਹੋਰ ਕਿਤੇ ਕਰਨਗੇ ਤੁਸੀਂ ਪੁਰਾਣੀ ਰੰਝਿਸ ਦੀ ਕੱਲ ਕੀਤੀ ਇੰਨਾ ਪੁਰਾਣਾ ਸਮਾਜ ਦੇ ਰੰਝਿਸ ਹੈ ਕੋਈ ਤਾਂ ਹੁਣ ਕਿਉਂ ਪੱਡੀ ਕੀ ਕਾਰਨ ਕੀ ਹੈ ਕਾਰਨ ਦੀ ਕੋਈ ਦਬਾਅ ਤੇ ਕਿਸੇ ਦੇ ਦਬਾਅ ਤੇ ਜੀ ਕੀ ਪਾਰਟੀ ਬਾਜੀ ਕਰਕੇ ਆ ਹਾਂ ਪਾਰਟੀ ਬਾਜੀ ਕਰਕੇ ਕਿਸੇ ਦੂਜੀ ਪਾਰਟੀ ਨਾਲ ਬਿਲੋਂਗ ਕਰਦੇ ਹਾਂ ਜੀ ਤੇ ਹੁਣ ਤੁਸੀਂ ਜੇਕਰ ਇਥੋਂ ਇਨਸਾਫ ਨਹੀਂ ਮਿਲਦਾ ਤਾਂ ਫਿਰ ਮੈਂ ਹਾਈ ਕੋਰਟ ਜਾਵਾਂਗਾ ਠੀਕ ਹੈ ਸੋ ਜਿਹੜਾ ਨੁਕਸਾਨ ਨੇ ਜਿਹੜਾ ਤੁਹਾਨੂੰ ਨੁਕਸਾਨਦਾਰ ਝਾਨਾ ਪੜਨਗੇ ਸੋ ਇਹਦੇ ਮੈਂ ਕਾਮਲਟਾ ਨੂੰ ਪਾਲਟ ਕਰਦਾ ਹਾਂ ਚੰਨੀ ਸਾਹਿਬ ਨੂੰ ਮੈਂ ਕੰਮ ਕੀਤਾ ਸੀੜ ਸੀਮ ਦਾ ਨਹੀਂ ਹੋਇਆ ਤੇ ਮੈਂ ਸਿਰੇ ਬਾਰਾਂ ਧਰਨਾ ਲਾਵਾਂਗਾ ਮੈਂ ਕੀ ਨਾਂ ਮੇਰਾ ਸਰ ਰਾਤੀ ਕੀ ਗੱਲਬਾਤ ਹੈ ਇਹ ਤਾਂ ਇਹ ਤੁਸੀਂ ਮੈਂ ਉੱਪਰ ਤੁਸੀਂ ਜੀ ਤੇ ਬੁਵਾ ਕਰਕੇ ਤੇ ਅੱਗੇ ਵੀ ਆਂਦਾ ਹੈ ਪੰਨੀ ਦੇਨਾ ਤੋਂ ਬਣੀ ਗੱਲ ਜਾਂਦਾ ਇੱਕ ਲੱਤੀ ਕਿਤੇ ਮੈਂ ਕਿਹਾ ਲੱਤੀ ਬੇਟੇ ਸੁੱਚਾ ਹੈ ਤੇ ਕਿੰਨਾਂ ਨੂੰ ਤੇ ਹਿਪਾਰ ਤੇ ਜਾਣਦੇ ਕੀ ਤਾਂ ਮੈਂ ਇੱਥੇ ਖਲੋਤੀ ਰਹੀ ਆ ਤੇ ਇੱਕ ਬਾਥਰੂਮ ਚ ਲੱਗਿਆ ਇਹਨੇ ਕਪੜੇ ਪਾ ਕੇ ਤੇ ਬੂਆ ਖੋਲਿਆ ਤੇ ਮੈਂ ਥੋੜੀ ਨਹੀਂ ਮੈਂ ਇਹਨੇ ਬੂਆ ਖੋਲਿਆ ਇਹਨਾਂ ਨਿਕਲੀ ਸਲਿਆ ਪਹਿਲਾਂ ਇੱਥੇ ਕੜੀ ਸਿਆ ਫਿਰ ਮੈਂ ਪਿੱਟਿਆ ਮੇਰਾ ਮੁੱਠਾ ਮਾਰਤਾ ਇਹ ਇਹ ਲੱਗਦਾ ਕਿੰਨੇ ਕੁ ਜਣੇ ਸੀ ਇਹਨਾਂ ਦੇ 10-12 ਜਣੇ ਸੀ ਇੱਕ ਨੇ ਸੀ ਕਿ ਉਹ ਹਥਿਆਰ ਸੀ ਅੱਛਾ ਜੀ ਇੱਕ ਨੇ ਕੜਾ ਵੀ ਫੜਿਆ ਸੀ ਦੂਜਾ ਤੇ ਇੱਕ ਨੇ ਪਿੱਛੇ ਬੁੜਛਾ ਸੀ ਤੇ ਇਦਨੇ ਚੱਕੋ ਹੀ ਬੜਿਆ ਸੀ ਇਸ ਤੋਂ ਪਹਿਲਾਂ ਵੀ ਕਦੇ ਲੜਾਈ ਨਹੀਂ ਸਾਡੀ ਅੱਜ ਤੱਕ ਨਹੀਂ ਰੰਜਿਸ਼ ਕਰਦੇ ਪਹਿਲੇ ਸਾਡੀ ਕੋਈ ਨਹੀਂ ਕੋਈ ਨਹੀਂ ਦਿਸਣੀ ਬੇਟੇ ਇਹ ਵੀ ਦੇ ਹੱਥਾਂ ਜੀ ਪੱਲੇ ਆ ਕਿਉਂ ਲੜਨਾ ਹੈ ਕੋਈ ਕਰਨ ਲੱਗਦਾ ਨਹੀਂ ਮਤਲਬ ਇਹ ਆਪਣੀ ਕਾਂਗਰਸ ਵਾਲੀ ਇਹ ਆਮ ਪਾਰਟੀ ਵਾਲੇ ਬਸ ਹੋਰ ਸਾਡਾ ਕੋਈ ਨਹੀਂ ਦਿਸ ਨਹੀਂ ਹੈਗੀ ਲੱਗਦਾ ਕਿ ਪਾਰਟੀ ਬਾਜੀ ਹੁਣ ਕਰਕੇ ਹੀ ਨੁਕਸਾਨ ਕਰਨ ਦੀ ਨੁਕਸਾਨ ਬੀਤਨ ਲਾਦਨੀ ਦੇ ਫੱਟ ਕੇ ਨਾ ਜਾਣ ਤੋਂ ਤੇ ਜਾਰਾ ਨਕਸਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਹੁੰਗਾ ਕੀ ਇਨਸਾਫ ਦੀ ਮੰਗ ਕਰਦੇ ਇਨਸਾਫ ਦੇਖੋ ਬੇਟਾ ਮੇਰਾ ਤੂੰ ਬੋਲ ਰਿਹਾ ਉਹੀ ਕਰਨਾ ਸੀ ਬੋਨੇ ਮਾਂ ਪੁੱਤ ਰਹੀ ਹੈ ਇਹ ਛੇ ਮਾਂ ਇਨ ਲੰਮਲੇ ਦੇ ਵਿੱਚ ਇਹਨੇ ਵਾਰਦਾਤਾ ਕੀਤੀਆਂ ਨੇ ਕਦੀ ਕਿਸੇ ਨੂੰ ਕਦੀ ਕਿਸੇ ਨੂੰ ਜਦੋਂ ਤੁਹਾਡਾ ਹਮਲਾ ਕੀਤਾ ਤੁਹਾਡੇ ਘਰ ਦੇ ਤੇ ਤੁਸੀਂ ਘਰ ਦੇ ਵਿੱਚ ਦੋ ਜਣਾਂ ਤਾਂ ਆਂਡ ਗਵਾਂਡ ਦੇ ਵਿੱਚ ਕੋਈ ਆਂਡ ਗਵਾਂਡ ਜਦੋਂ ਮੈਂ ਇੱਥੇ ਆਣ ਕੇ ਪਿੱਟੀ ਆ ਕਿ ਮੇਰਾ ਮੁੰਡਾ ਮਾਰਦਾ ਮੁੰਡਾ ਮਾਰਦਾ ਫਿਰ ਇਹ ਨਾਲ ਤੇ ਨਿਕਲੇ ਨੇ ਫਿਰ ਇਹਨੇ ਚਾਇਆ ਇਹਨੇ ਅੰਦਰ ਕੋਈ ਕੁੱਕ ਕੋ ਨੂੰ ਹੈ ਪਤ ਕੀ ਲੱਗਦਾ ਕਿ ਨਾਲ ਹੀ ਦੇ ਰਹਿੰਦੇ ਨੇ ਤੇ ਅੱਖਾਂ ਦੇ ਵੀ ਲੋੜ ਪੈ ਜਾਂਦੇ ਨੇ ਦੂਜੇ ਨਾਲ ਲੜਨਾ ਚੰਗਾ ਚੰਗਾ ਨਹੀਂ ਲੱਗਦਾ ਇਹ ਵੀ ਨਾਲ ਰਿਹਾ ਪੜਾ ਮੇਰਾ ਨਾਲ ਉਹ ਵੀ ਨਾਲ ਹੈ ਪਰ ਉਹਨੇ ਸਮਝਾਇਆ ਫਿਰ ਇਹ ਤੋਂ ਪਿੱਛੋਂ ਦੀ ਜਾ ਕੇ ਨਾ ਫਿਰ ਇਹਨਾਂ ਸਾਨੂੰ ਧੰਕੀ ਲਈ ਇਹ ਮੇਰੇ ਵੱਡੇ ਬੇਟੇ ਨੂੰ ਕਿੰਨੇ ਜੇ ਤੂੰ ਲੱਕੀ ਮਗਰ ਜਾਏਗਾ ਤੇ ਮੈਂ ਤੇਰਾ ਵੀ ਘਰ ਬਰਬਾਦ ਤੇ ਤੈਨੂੰ 26 ਨੰਬਰ ਗਲੀ 'ਚ ਛੱਡਾਂਗਾ ਛੱਡਾਂਗਾ ਨਹੀਂ ਲਗਦਾ ਕਿ ਸ਼੍ਰੀਆਮ ਗੁੰਡਾ ਕਰਦੇ ਹਾਂ ਠੀਕ ਗੁੰਡਾ ਗੱਢੀ ਪੂਰੀ ਗੁੰਡਾ ਨਕੀ ਮਿਸਟਰ ਨਕੀ ਨੇ ਦਿੱਤੀ ਹੈ ਬਣੀ ਪਾਰਟੀ ਦੇ ਖਿਲਾਫ ਕੀ ਉਹਨੇ ਉਹਨਾਂ ਮਾਰਕਟਾਈ ਕੀਤੀ ਹੈ ਇਸ ਸਬੰਧ ਵਿੱਚ ਜੋ ਬਣਦੀ ਕਾਨੂੰਨੀ ਕਾਰਵਾਈ ਆਟਰਾ ਐਮਐਲਏ ਲਿਆਂਦੀ ਜਾਏਗੀ ਜਿਹੜਾ ਕਸੂਰਵਾਰ ਹੈਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਉਹਨਾਂ ਦੀ ਕੋਈ ਸੀਸੀਟੀਵੀ ਬਾਈ ਨਹੀਂ ਕੋਈ ਨਹੀਂ ਪਰਿਵਾਰ ਦਾ ਕਹਿਣਾ ਹੈ ਕਿ ਜਨਮ ਦਿਨ ਦੇ ਮਨਾਉਣ ਦੇ ਬਹਾਨੇ ਬਾਹਰ ਸਤਨ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਅਸੀਂ ਜਾਣ ਲੇ ਗਏ ਉਹ ਵੈਰੀਫਿਕੇਸ਼ਨ ਕਰ ਰਹੇ ਆ ਜੀ تصدیق ਕਰਕੇ جو بندی کارویاں ملتے ਲਿਆਦਾ ਠੀਕ